ਯਾ ਦੇਵੀ ਸਰਵਭੂਤੇਸ਼ੁ ਮਾਂ ਬ੍ਰਹਮਚਾਰਿਣੀ ਰੂਪੇਣ ਸੰਸਥਿਤਾ, ਨਮਸਤਸਯੈ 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 ਨਮੋ ਨਮः। ਨਵਰਾਤਰੀ ਦਾ ਅੱਜ ਦੂਜਾ ਦਿਨ ਹੈ ਤੇ ਅੱਜ ਮੰਦਰਾਂ 'ਚ ਦੇਵੀ ਬ੍ਰਹਮਚਾਰਿਣੀ ਦੀ ਪੂਜਾ ਕੀਤੀ ਜਾ ਰਹੀ ਹੈ। ਬ੍ਰਹਮਚਾਰਿਣੀ ਦਾ ਅਰਥ ਹੁੰਦਾ ਹੈ ਤਪ ਦਾ ਆਚਰਣ ਕਰਨ ਵਾਲੀ। ਮਾਤਾ ਦਾ ਰੂਪ ਬਹੁਤ ਤੇਜਮਈ ਤੇ ਵਿਸ਼ਾਲ ਹੈ। ਮਾਂ ਬ੍ਰਹਮਚਾਰਿਣੀ ਦੇ ਸੱਜੇ ਹੱਥ 'ਚ ਜਪ ਦੀ ਮਾਲਾ ਤੇ ਖੱਬੇ ਹੱਥ 'ਚ ਕਮੰਡਲ ਫੜਿਆ ਹੋਇਆ ਹੈ। ਮਾਤਾ ਬ੍ਰਹਮਚਾਰਿਣੀ ਸਫੇਦ ਵਸਤਰ ਧਾਰਨ ਕਰਦੇ ਨੇ। ਮਾਂ ਬ੍ਰਹਮਚਾਰਿਣੀ ਨੇ ਆਪਣਾ ਪੂਰਵ ਜਨਮ ਰਾਜਾ ਹਿਮਾਲਿਆ ਦੇ ਘਰ 'ਚ ਪੁੱਤਰੀ ਦੇ ਰੂਪ 'ਚ ਲਿਆ ਸੀ। ਮਾਤਾ ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਦੇ ਰੂਪ 'ਚ ਪ੍ਰਾਪਤ ਕਰਨ ਲਈ ਬਹੁਤ ਹੀ ਕਠਿਨ ਤਪੱਸਿਆ ਕੀਤੀ ਸੀ ਤੇ ਇਸ ਕਠਿਨ ਤਪੱਸਿਆ ਦੇ ਕਾਰਨ ਇਹਨਾਂ ਨੂੰ ਤਪਸਚਾਰਣੀ ਭਾਵ ਬ੍ਰਹਮਚਾਰਿਣੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਕੁਝ ਦਿਨਾਂ ਤੱਕ ਕਠਿਨ ਵਰਤ ਰੱਖਦੇ ਹੋਏ ਦੇਵੀ ਨੇ ਖੁੱਲੇ ਆਕਾਸ਼ ਹੇਠਾਂ ਮੀਂਹ ਤੇ ਧੁੱਪ ਦੇ ਭਿਆਨਕ ਕਸ਼ਟ ਸਹੇ, ਜਿਸ ਤੋਂ ਬਾਅਦ ਮਾਤਾ ਨੇ ਕਈ ਸਾਲਾਂ ਤੱਕ ਨਿਰਜਲ ਤੇ ਨਿਰਾਹਾਰ ਵੀ ਤਪੱਸਿਆ ਕੀਤੀ, ਜਿਸ ਤੋਂ ਬਾਅਦ ਉਹਨਾਂ ਦਾ ਨਾਮ ਅਪਰਨਾ ਵੀ ਪਿਆ। ਕਈ ਹਜ਼ਾਰਾਂ ਸਾਲਾਂ ਦੀ ਇਸ ਕਠਿਨ ਤਪੱਸਿਆ ਕਾਰਨ ਬ੍ਰਹਮਚਾਰਿਣੀ ਦੇਵੀ ਦਾ ਸਰੀਰ ਸ਼ੀਰਣ ਹੋ ਗਿਆ। ਉਹਨਾਂ ਦੀ ਇਹ ਦਸ਼ਾ ਦੇਖ ਕੇ ਉਹਨਾਂ ਦੀ ਮਾਂ ਨੂੰ ਬਹੁਤ ਦੁੱਖ ਹੋਇਆ ਤੇ ਉਹਨਾਂ ਨੂੰ ਇਸ ਕਠਿਨ ਤਪੱਸਿਆ ਤੋਂ ਵਿਰਕਤ ਕਰਨ ਦੀ ਆਵਾਜ਼ ਦਿੱਤੀ। ਦੇਵੀ ਬ੍ਰਹਮਚਾਰਿਣੀ ਮਾਂ ਨੂੰ ਉਮਾ ਵੀ ਕਿਹਾ ਜਾਂਦਾ ਹੈ। ਮਾਤਾ ਦੀ ਇਸ ਕਠਿਨ ਤਪੱਸਿਆ ਨੂੰ ਦੇਖ ਦੇਵਤਾ, ਸਿੱਧਗਣ, ਰਿਸ਼ੀ ਤੇ ਮੁਨੀਆਂ ਵੱਲੋਂ ਸਰਾਹਨਾ ਕੀਤੀ ਗਈ ਤੇ ਅੰਤ 'ਚ ਪਿਤਾਮਾ ਬ੍ਰਹਮਾ ਜੀ ਨੇ ਆਕਾਸ਼ਵਾਣੀ ਨਾਲ ਉਹਨਾਂ ਨੂੰ ਸੰਬੋਧਿਤ ਕੀਤਾ ਤੇ ਕਿਹਾ ਕਿ ਅੱਜ ਤੱਕ ਅਜਿਹੀ ਕਠਿਨ ਤਪੱਸਿਆ ਕਿਸੇ ਨੇ ਨਹੀਂ ਕੀਤੀ ਜਿਵੇਂ ਦੀ ਤੁਸੀਂ ਕੀਤੀ ਹੈ, ਤੇ ਭਗਵਾਨ ਚੰਦਰਮੌਲੀ ਸ਼ਿਵ ਜੀ ਉਹਨਾਂ ਨੂੰ ਪਤੀ ਦੇ ਰੂਪ 'ਚ ਜਲਦ ਹੀ ਪ੍ਰਾਪਤ ਹੋਣਗੇ ਤੇ ਹੁਣ ਤਪੱਸਿਆ ਤੋਂ ਵਿਰਕਤ ਹੋ ਕੇ ਉਹਨਾਂ ਨੂੰ ਘਰ ਵਾਪਸ ਜਾਣਾ ਚਾਹੀਦਾ ਹੈ। ਜਿਸ ਤੋਂ ਬਾਅਦ ਮਾਤਾ ਤਪੱਸਿਆ ਤੋਂ ਵਿਰਕਤ ਹੋ ਕੇ ਘਰ ਵਾਪਸ ਆ ਜਾਂਦੇ ਨੇ ਤੇ ਸ਼ਾਸਤਰਾਂ ਅਨੁਸਾਰ ਮਾਤਾ ਬ੍ਰਹਮਚਾਰਿਣੀ ਦਾ ਵਿਆਹ ਭਗਵਾਨ ਸ਼ਿਵ ਜੀ ਨਾਲ ਹੋ ਜਾਂਦਾ ਹੈ। ਸੋ ਅਸੀਂ ਤੁਹਾਨੂੰ ਇਹ ਮਾਤਾ ਬ੍ਰਹਮਚਾਰਿਣੀ ਦੀ ਪੌਰਾਣਿਕ ਕਥਾ ਸੁਣਾਈ, ਜੋ ਕਿ ਮਾਤਾ ਬ੍ਰਹਮਚਾਰਿਣੀ ਦੇ ਜੀਵਨ ਨਾਲ ਸੰਬੰਧਿਤ ਹੈ। ਸੋ ਸਾਨੂੰ ਵੀ ਇਸ ਕਥਾ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਠਿਨ ਸਥਿਤੀ 'ਚ ਆਪਣੇ ਵਿਸ਼ਵਾਸ ਤੇ ਹੌਸਲੇ ਨੂੰ ਨਹੀਂ ਛੱਡਣਾ ਚਾਹੀਦਾ। ਮਾਂ ਬ੍ਰਹਮਚਾਰਿਣੀ ਦੀ ਕਿਰਪਾ ਨਾਲ ਸਰਵ ਸਿੱਧੀ ਪ੍ਰਾਪਤ ਹੁੰਦੀ ਹੈ। ਸੋ ਮਾਤਾ ਰਾਣੀ ਤੁਹਾਡੇ ਤੇ ਵੀ ਕਿਰਪਾ ਬਣਾਏ ਰੱਖੇ। ਜੈ ਮਾਤਾ ਦੀ। ਯਾ ਦੇਵੀ ਸਰਵਭੂਤੇਸ਼ੁ ਮਾਂ ਬ੍ਰਹਮਚਾਰਿਣੀ ਰੂਪੇਣ ਸੰਸਥਿਤਾ, ਨਮਸਤਸਯੈ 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 ਨਮੋ ਨਮः। ਨਵਰਾਤਰੀ ਦਾ ਅੱਜ ਦੂਜਾ ਦਿਨ ਹੈ ਤੇ ਅੱਜ ਮੰਦਰਾਂ 'ਚ ਦੇਵੀ ਬ੍ਰਹਮਚਾਰਿਣੀ ਦੀ ਪੂਜਾ ਕੀਤੀ ਜਾ ਰਹੀ ਹੈ। ਬ੍ਰਹਮਚਾਰਿਣੀ ਦਾ ਅਰਥ ਹੁੰਦਾ ਹੈ ਤਪ ਦਾ ਆਚਰਣ ਕਰਨ ਵਾਲੀ। ਮਾਤਾ ਦਾ ਰੂਪ ਬਹੁਤ ਤੇਜਮਈ ਤੇ ਵਿਸ਼ਾਲ ਹੈ। ਮਾਂ ਬ੍ਰਹਮਚਾਰਿਣੀ ਦੇ ਸੱਜੇ ਹੱਥ 'ਚ ਜਪ ਦੀ ਮਾਲਾ ਤੇ ਖੱਬੇ ਹੱਥ 'ਚ ਕਮੰਡਲ ਫੜਿਆ ਹੋਇਆ ਹੈ।
ਮਾਤਾ ਬ੍ਰਹਮਚਾਰਣੀ ਸਫੇਦ ਵਸਤਰ ਧਾਰਨ ਕਰਦੇ ਨੇ। ਮਾਂ ਬ੍ਰਹਮਚਾਰਣੀ ਨੇ ਆਪਣਾ ਪੂਰਵ ਜਨਮ ਰਾਜਾ ਹਿਮਾਲਿਆ ਦੇ ਘਰ 'ਚ ਪੁੱਤਰੀ ਦੇ ਰੂਪ 'ਚ ਲਿਆ ਸੀ। ਮਾਤਾ ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਦੇ ਰੂਪ 'ਚ ਪ੍ਰਾਪਤ ਕਰਨ ਲਈ ਬਹੁਤ ਹੀ ਕਠਿਨ ਤਪੱਸਿਆ ਕੀਤੀ ਸੀ ਤੇ ਇਸ ਕਠਿਨ ਤਪੱਸਿਆ ਦੇ ਕਾਰਨ ਇਹਨਾਂ ਨੂੰ ਤਪਸਚਾਰਣੀ ਭਾਵ ਬ੍ਰਹਮਚਾਰਣੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਕੁਝ ਦਿਨਾਂ ਤੱਕ ਕਠਿਨ ਵਰਤ ਰੱਖਦੇ ਹੋਏ ਦੇਵੀ ਨੇ ਖੁੱਲੇ ਆਕਾਸ਼ ਹੇਠਾਂ ਮੀਂਹ ਤੇ ਧੁੱਪ ਦੇ ਭਿਆਨਕ ਕਸ਼ਟ ਸਹੇ, ਜਿਸ ਤੋਂ ਬਾਅਦ ਮਾਤਾ ਨੇ ਕਈ ਸਾਲਾਂ ਤੱਕ ਨਿਰਜਲ ਤੇ ਨਿਰਾਹਾਰ ਵੀ ਤਪੱਸਿਆ ਕੀਤੀ, ਜਿਸ ਤੋਂ ਬਾਅਦ ਉਹਨਾਂ ਦਾ ਨਾਮ ਅਪਰਨਾ ਵੀ ਪਿਆ। ਕਈ ਹਜ਼ਾਰਾਂ ਸਾਲਾਂ ਦੀ ਇਸ ਕਠਿਨ ਤਪੱਸਿਆ ਕਾਰਨ ਬ੍ਰਹਮਚਾਰਣੀ ਦੇਵੀ ਦਾ ਸਰੀਰ ਸ਼ੀਰਣ ਹੋ ਗਿਆ। ਉਹਨਾਂ ਦੀ ਇਹ ਦਸ਼ਾ ਦੇਖ ਕੇ ਉਹਨਾਂ ਦੀ ਮਾਂ ਨੂੰ ਬਹੁਤ ਦੁੱਖ ਹੋਇਆ ਤੇ ਉਹਨਾਂ ਨੂੰ ਇਸ ਕਠਿਨ ਤਪੱਸਿਆ ਤੋਂ ਵਿਰਕਤ ਕਰਨ ਦੀ ਆਵਾਜ਼ ਦਿੱਤੀ। ਦੇਵੀ ਬ੍ਰਹਮਚਾਰਣੀ ਮਾਂ ਨੂੰ ਉਮਾ ਵੀ ਕਿਹਾ ਜਾਂਦਾ ਹੈ। ਮਾਤਾ ਦੀ ਇਸ ਕਠਿਨ ਤਪੱਸਿਆ ਨੂੰ ਦੇਖ ਦੇਵਤਾ, ਸਿੱਧਗਣ, ਰਿਸ਼ੀ ਤੇ ਮੁਨੀਆਂ ਵੱਲੋਂ ਸਰਾਹਨਾ ਕੀਤੀ ਗਈ ਤੇ ਅੰਤ 'ਚ ਪਿਤਾਮਾ ਬ੍ਰਹਮਾ ਜੀ ਨੇ ਆਕਾਸ਼ਵਾਣੀ ਨਾਲ ਉਹਨਾਂ ਨੂੰ ਸੰਬੋਧਿਤ ਕੀਤਾ ਤੇ ਕਿਹਾ ਕਿ ਅੱਜ ਤੱਕ ਅਜਿਹੀ ਕਠਿਨ ਤਪੱਸਿਆ ਕਿਸੇ ਨੇ ਨਹੀਂ ਕੀਤੀ ਜਿਵੇਂ ਦੀ ਤੁਸੀਂ ਕੀਤੀ ਹੈ, ਤੇ ਭਗਵਾਨ ਚੰਦਰਮੌਲੀ ਸ਼ਿਵ ਜੀ ਉਹਨਾਂ ਨੂੰ ਪਤੀ ਦੇ ਰੂਪ 'ਚ ਜਲਦ ਹੀ ਪ੍ਰਾਪਤ ਹੋਣਗੇ ਤੇ ਹੁਣ ਤਪੱਸਿਆ ਤੋਂ ਵਿਰਕਤ ਹੋ ਕੇ ਉਹਨਾਂ ਨੂੰ ਘਰ ਵਾਪਸ ਜਾਣਾ ਚਾਹੀਦਾ ਹੈ। ਜਿਸ ਤੋਂ ਬਾਅਦ ਮਾਤਾ ਤਪੱਸਿਆ ਤੋਂ ਵਿਰਕਤ ਹੋ ਕੇ ਘਰ ਵਾਪਸ ਆ ਜਾਂਦੇ ਨੇ ਤੇ ਸ਼ਾਸਤਰਾਂ ਅਨੁਸਾਰ ਮਾਤਾ ਬ੍ਰਹਮਚਾਰਣੀ ਦਾ ਵਿਆਹ ਭਗਵਾਨ ਸ਼ਿਵ ਜੀ ਨਾਲ ਹੋ ਜਾਂਦਾ ਹੈ। ਸੋ ਅਸੀਂ ਤੁਹਾਨੂੰ ਇਹ ਮਾਤਾ ਬ੍ਰਹਮਚਾਰਣੀ ਦੀ ਪੌਰਾਣਿਕ ਕਥਾ ਸੁਣਾਈ, ਜੋ ਕਿ ਮਾਤਾ ਬ੍ਰਹਮਚਾਰਣੀ ਦੇ ਜੀਵਨ ਨਾਲ ਸੰਬੰਧਿਤ ਹੈ। ਸੋ ਸਾਨੂੰ ਵੀ ਇਸ ਕਥਾ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਠਿਨ ਸਥਿਤੀ 'ਚ ਆਪਣੇ ਵਿਸ਼ਵਾਸ ਤੇ ਹੌਸਲੇ ਨੂੰ ਨਹੀਂ ਛੱਡਣਾ ਚਾਹੀਦਾ। ਮਾਂ ਬ੍ਰਹਮਚਾਰਣੀ ਦੀ ਕਿਰਪਾ ਨਾਲ ਸਰਵ ਸਿੱਧੀ ਪ੍ਰਾਪਤ ਹੁੰਦੀ ਹੈ। ਸੋ ਮਾਤਾ ਰਾਣੀ ਤੁਹਾਡੇ ਤੇ ਵੀ ਕਿਰਪਾ ਬਣਾਏ ਰੱਖੇ। ਜੈ ਮਾਤਾ ਦੀ।